SGPC ਦੇ ਪ੍ਰਚਾਰਕ ਸਿੰਘ ਸਾਹਿਬ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਤਿੰਮੋਵਾਲ ਜੀ ਮੌਜੂਦ ਨੇ। ਉਹਨਾਂ ਦੇ ਨਾਲ ਪਹਿਲਾਂ ਗੁਰਫਤਿਹ ਦੀ ਸਾਂਝ ਤੇ ਆਪ ਜੀ ਵੀ ਗੁਰਫਤਿਹ ਦੀ ਸਾਂਝ ਕਬੂਲ ਕਰੋ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸਿੰਘ ਸਾਹਿਬ, ਪਹਿਲੇ ਪ੍ਰਕਾਸ਼ ਪੁਰਬ ਦੀਆਂ ਕੋਟਨ ਕੋਟ ਮੁਬਾਰਕਾਂ ਜੀ।
ਆਪ ਜੀ ਨੂੰ ਬਹੁਤ ਬਹੁਤ ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਉੱਪਰ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਕਰੀਏ। ਬਹੁਤ ਸਾਰੇ ਸਵਾਲ ਮੇਰੇ ਜ਼ਿਹਨ ਦੇ ਵਿੱਚ ਨੇ, ਬਹੁਤ ਸਾਰੀਆਂ ਗੱਲਾਂ ਨੇ ਤੇ ਇਹ ਗੁਰਮਤਿ ਦੇ ਜਿਹੜੇ ਸਵਾਲ ਜਵਾਬ ਹੈ, ਇਹਦੇ ਵਿੱਚੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਇੱਕ ਵਿਸ਼ਵ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਹੈ। ਇਸ ਦੇ ਬਰਾਬਰ ਨਾ ਹੀ ਕੋਈ ਕ੍ਰਾਂਤੀ ਅੱਜ ਤੱਕ ਹੋਈ ਹੈ ਤੇ ਨਾ ਹੀ ਹੋਵੇਗੀ। ਰਹਿੰਦੀ ਦੁਨੀਆ ਤੱਕ ਸਾਰੇ ਹੀ ਸਵਾਲਾਂ ਦੇ ਜਵਾਬ ਹਰ ਇੱਕ ਐਂਗਲ ਤੋਂ, ਚਾਹੇ ਉਹ ਕੋਈ ਵੀ ਦ੍ਰਿਸ਼ਟੀਕੋਣ ਹੈ, ਚਾਹੇ ਉਹ ਸਮਾਜਿਕ ਹੈ, ਆਰਥਿਕ ਹੈ, ਧਾਰਮਿਕ ਹੈ, ਰਾਜਨੀਤਿਕ ਹੈ, ਕੋਈ ਵੀ ਦ੍ਰਿਸ਼ਟੀਕੋਣ ਹੈ, ਜਿਸ ਪੱਖ ਦੇ ਨਾਲ ਮਨੁੱਖ ਜੁੜਿਆ ਹੋਇਆ ਹੈ, ਇਸ ਕਾਇਨਾਤ ਦਾ, ਇਸ ਬ੍ਰਹਿਮੰਡ ਦਾ ਇੱਕ ਇੱਕ ਸਵਾਲ, ਉਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਮੌਜੂਦ ਹੈ। ਤੇ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਸਿੰਘ ਸਾਹਿਬ ਦੇ ਨਾਲ ਕਰਾਂਗੇ, ਜਿਹੜੇ ਅਸੀਂ ਮੁੱਢਲੇ ਸਵਾਲ ਨੇ ਇੱਕ ਮਨੁੱਖੀ ਪ੍ਰਵਿਰਤੀ ਦੇ ਵਿੱਚੋਂ ਉੱਠਦੇ ਨੇ, ਕਿਉਂਕਿ ਅਸੀਂ ਜੁੜਨਾ ਹੈ ਗੁਰੂ ਮਹਾਰਾਜ ਜੀ ਦੇ ਨਾਲ। ਤੇ ਪੰਚਮ ਪਾਤਸ਼ਾਹ ਨੇ ਸਾਡੇ ਉੱਪਰ ਬਹੁਤ ਕਿਰਪਾ ਕੀਤੀ ਹੈ। ਮਹਾਰਾਜ ਦਿਆਲੂ ਨੇ, ਕਿਰਪਾਲੂ ਨੇ। ਇਸ ਕਲਯੁਗੀ ਜੀਵਾਂ ਦਾ ਉਧਾਰ ਕਰਨ ਦੇ ਲਈ ਇਸ ਕੋਟ ਖੰਡਾਂ ਬ੍ਰਹਿਮੰਡਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ। ਉਸ ਵੇਲੇ ਦੀਆਂ ਕੀ ਸਥਿਤੀਆਂ ਸਨ, ਉਹਨਾਂ ਦੇ ਬਾਰੇ ਸਾਰੀ ਗੱਲਬਾਤ ਕਰਾਂਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇੱਕ ਮਨਮੁਖ ਤੋਂ ਗੁਰਮੁਖ ਬਣਾਉਣ ਦਾ ਜਿਹੜਾ ਸੰਕਲਪ ਆ, ਉਹਦੀ ਬਹੁਤ ਵੱਡੀ ਸਾਨੂੰ ਇੱਕ ਸੰਕਲਪ ਦੀ ਮਰਿਆਦਾ ਦਾ ਪਤਾ ਲੱਗਦਾ ਕਿ ਕਿਹੜੇ-ਕਿਹੜੇ ਗੁਣ ਨੇ, ਕਿਹੜੀ ਉਹ ਮਰਿਆਦਾ ਜਿਸ ਦੇ ਰਾਹੀਂ ਇੱਕ ਭੁੱਲਿਆ ਭਟਕਿਆ, ਇੱਕ ਪਤਿਤ ਤੋਂ ਪੁਨੀਤ ਹੋਣ ਦਾ ਜਿਹੜਾ ਮਾਰਗ ਹੈ ਉਹ ਕੀ ਹੈ, ਉਹ ਗੁਰੂ ਮਹਾਰਾਜ ਜੀ ਸਮਝਾਉਂਦੇ ਨੇ। ਥਾਂ ਥਾਂ ਦੇ ਉੱਪਰ ਕੱਲੀ ਕੱਲੀ ਪੰਕਤੀ ਦੇ ਉੱਪਰ ਜੀਵਨ ਜਾਂਚ ਸਿਖਾਈ ਜਾਂਦੀ ਹੈ। ਮਨੁੱਖ ਆਪਣੇ ਮੱਤ ਦੇ, ਬੁੱਧੀ ਦੇ ਅਨੁਸਾਰ ਜੀਵਨ ਜਿਉਂਦਾ ਹੈ, ਪਰ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇ ਮਨੁੱਖ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਵੇ, ਜਿਹੜਾ ਪ੍ਰੈਕਟੀਕਲ ਕਰੇ, ਕੇਵਲ ਗੱਲੀਂ ਬਾਤੀਂ ਨਹੀਂ। ਮਹਾਰਾਜ ਇਹ ਵੀ ਕਹਿੰਦੇ ਨੇ ਕਿ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਪ੍ਰਮਾਤਮਾ ਨਹੀਂ ਪਾਇਆ ਜਾ ਸਕਦਾ, ਵਿਚਾਰਾਂ ਦੇ ਨਾਲ ਹੀ ਨਹੀਂ। ਜੇਕਰ ਵਿਚਾਰ ਹੋਵੇਗੀ ਤਾਂ ਉਹਦੇ ਉੱਪਰ ਅਮਲ ਕੀਤਾ ਜਾਵੇਗਾ। ਵਿਚਾਰ ਕਰਨਾ ਕੋਈ ਮਾੜੀ ਗੱਲ ਨਹੀਂ, ਜਿਹੜੀ ਸਾਂਝ ਪਾਉਣੀ ਗੁਰੂ ਮੱਤ ਦੇ ਉਪਦੇਸ਼ਾਂ ਦੀ ਉਹ ਮਾੜੀ ਗੱਲ ਨਹੀਂ, ਪਰ ਕਈ ਵਾਰ ਉੱਥੇ ਤੱਕ ਹੀ ਸੀਮਿਤ ਨਹੀਂ ਰਹਿਣਾ। ਜੇ ਸਾਂਝ ਨਹੀਂ ਪਾਈ ਜਾਵੇਗੀ ਫਿਰ ਅੱਗੇ ਕਿਵੇਂ ਵਧਿਆ ਜਾਵੇਗਾ? ਇਸ ਕਰਕੇ ਯਤਨ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ ਤੇ ਹਮੇਸ਼ਾ ਪ੍ਰਮਾਤਮਾ ਨੂੰ ਯਾਦ ਰੱਖਣਾ ਤੇ ਗੁਰੂ ਦੀ ਸਿੱਖਿਆ ਨੂੰ ਹਿਰਦੇ ਦੇ ਵਿੱਚ ਧਾਰਨ ਕਰਨਾ। ਕਲਯੁਗੀ ਜੀਵ ਹੈ ਗੁਰੂ ਪਿਆਰੇ, ਤੇ ਇਸ ਕਲਯੁਗ ਦੇ ਵਿੱਚ ਬਹੁਤ ਕੁਝ ਹੁੰਦਾ ਹੈ, ਬਹੁਤ ਸਾਰੀਆਂ ਗੱਲਾਂ ਬਾਤਾਂ ਜਿਨ੍ਹਾਂ ਦੇ ਨਾਲ ਅਸੀਂ ਕਈ ਵਾਰ ਫੈਸਲੇ ਗਲਤ ਲੈ ਲੈਂਦੇ ਹਾਂ, ਕਈ ਵਾਰ ਸਾਨੂੰ ਸੁੱਝਦਾ ਵੀ ਨਹੀਂ ਅਸੀਂ ਕੀ ਕਰੀਏ। ਤਾਂ ਜੇਕਰ ਗੁਰੂ ਦੀ ਬਾਣੀ ਪੜ੍ਹੀ ਹੋਵੇ, ਗੁਰੂ ਦੀ ਬਾਣੀ ਨੂੰ ਹਿਰਦੇ ਦੇ ਵਿੱਚ ਵਸਾਇਆ ਹੋਵੇ, ਤਾਂ ਅਸੀਂ ਸਾਰਾ ਕੁਝ ਪੜ੍ਹ ਸਕਦੇ ਹਾਂ, ਮਹਾਰਾਜ ਦੀ ਬਾਣੀ ਚੋਂ ਸਾਰਾ ਕੁਝ ਉਹ ਫੈਸਲੇ ਸਹੀ ਲੈ ਸਕਦੇ ਹਾਂ।
ਆਓ ਫਿਰ ਪਹਿਲਾਂ ਆਪਾਂ ਅੱਜ ਜਿਹੜੀ ਸ਼ੁਰੂਆਤ ਕਰਨੀ ਹੈ, ਉਸ ਦੇ ਵਿੱਚ ਮਨੁੱਖੀ ਗੁਣ ਕਿਹੜੇ ਨੇ, ਉਹ ਕਿਹੜੇ ਗੁਣ ਨੇ ਜਿਨ੍ਹਾਂ ਦੇ ਨਾਲ ਮਨੁੱਖ ਇੱਕ ਮਨੁੱਖ ਕਹਾਉਣ ਦਾ ਹੱਕਦਾਰ ਹੈ। ਮਨੁੱਖ ਦੇ ਅੰਦਰ ਵੀ ਦੋ ਪ੍ਰਵਿਰਤੀਆਂ ਨੇ, ਇੱਕ ਪ੍ਰਵਿਰਤੀ ਜਿਹੜੀ ਮਨਮੁਖਾਂ ਵਾਲੀ ਹੈ, ਇੱਕ ਗੁਰਮੁਖਾਂ ਵਾਲੀ। ਗੁਰਮੁਖਾਂ ਦੇ ਵੀ ਇੱਕ ਲੱਛਣ ਹੁੰਦੇ ਨੇ, ਗੁਣ ਹੁੰਦੇ ਨੇ। ਉਹ ਕਿਹੜੇ ਲੱਛਣ ਨੇ, ਕਿਹੜੇ ਗੁਣ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਾਨੂੰ ਮਿਲਦੇ ਨੇ? ਮਨੁੱਖ ਨੂੰ ਮਨੁੱਖ ਕਹਾਉਣ ਦਾ ਜੇਕਰ ਹੱਕ ਹੈ ਤਾਂ ਇਹ ਗੁਣ ਹੋਣੇ ਚਾਹੀਦੇ ਨੇ। ਬਹੁਤ ਸਾਰੇ ਗੁਣ ਨੇ, ਭਾਵੇਂ ਉਹਦੇ ਵਿੱਚ ਦਇਆ ਭਾਵਨਾ, ਪਰ ਉਪਕਾਰਤਾ, ਭਲਾਈ ਹੈ, ਉਹਦੇ ਵਿੱਚ ਨਿਮਰਤਾ ਹੈ, ਉਹਦੇ ਵਿੱਚ ਮਨੁੱਖੀ ਮਨ ਦੀ ਕੋਮਲਤਾ, ਉਹਦੇ ਵਿੱਚ ਭਾਈਚਾਰਕ ਸਾਂਝ ਆ, ਉਹਦੇ ਵਿੱਚ ਜਿਹੜਾ ਅਹੰਕਾਰੀ ਬਿਰਤੀ ਆ ਉਸਦਾ ਵਿਰੋਧ ਕੀਤਾ ਗਿਆ ਹੈ, ਨਿਰਵੈਰਤਾ ਹੈ, ਬਹੁਤ ਸਾਰੇ ਗੁਣ ਨੇ। ਇਹਨਾਂ ਗੁਣਾਂ ਦੇ ਵਿੱਚੋਂ ਅਸੀਂ 10 ਕੁ ਗੁਣ ਜਿਹੜੇ ਅਸੀਂ ਤੁਹਾਡੇ ਰੂਬਰੂ ਕਰਵਾਉਣ ਜਾ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੇ ਵਿੱਚੋਂ, ਜਿਹੜੇ ਮਨੁੱਖ ਲਈ ਬੜੇ ਜ਼ਰੂਰੀ ਨੇ। ਗੁਰੂ ਦੇ ਦਰ ਦੇ ਉੱਪਰ ਪ੍ਰਵਾਨ ਹੋਣ ਦੇ ਲਈ ਇਹ 10 ਗੁਣ ਬੜੇ ਜ਼ਰੂਰੀ ਨੇ। ਇਹਨਾਂ ਗੁਣਾਂ ਦੀ ਸਾਂਝ ਤੁਹਾਡੇ ਨਾਲ ਪਾਉਣ ਜਾ ਰਹੇ ਹਾਂ। ਸੋ ਗੁਰੂ ਪਿਆਰਿਓ, ਆਪਣੀ ਸਕਰੀਨ ਦੇ ਉੱਪਰ ਇਹਨਾਂ ਗੁਣਾਂ ਨੂੰ ਸੁਣੋ, ਸਮਝੋ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਕਰਦੇ ਹੋਏ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਯਾਦ ਕਰਦੇ ਹੋਏ ਪਹਿਲੇ ਪ੍ਰਕਾਸ਼ ਪੁਰਬ ਦੇ ਸੰਦਰਭ ਦੇ ਵਿੱਚ ਇਹ ਗੁਣ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ, ਤਾਂ ਜੋ ਇੱਕ ਵੀ ਗੁਣ ਅਸੀਂ ਧਾਰਨ ਕਰ ਲਈਏ ਆਪਣੇ ਜੀਵਨ ਦੇ ਵਿੱਚ, ਸਾਡਾ ਭਲਾ ਹੋ ਜਾਵੇ, ਗੁਰੂ ਮਹਾਰਾਜ ਭਲਾ ਕਰਨਗੇ। ਆਓ ਫਿਰ ਮਨੁੱਖੀ ਗੁਣਾਂ ਦੀ ਖਾਣ ਦੇ ਵਿੱਚੋਂ ਕੁਝ ਗੁਣ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਇੱਕ ਵਾਰ ਫਿਰ ਗੁਰਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਪਹਿਲਾ ਪ੍ਰਕਾਸ਼ ਪੁਰਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਨੂੰ ਇਹ ਪਹਿਲਾ ਹੀ ਸਵਾਲ ਅਸੀਂ ਕਰਦੇ ਹਾਂ ਕਿ ਜਿਸ ਵੇਲੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕੀਤੀ, ਉਸ ਵੇਲੇ ਦੇ ਰਾਜਸੀ, ਧਾਰਮਿਕ, ਸੱਭਿਆਚਾਰਕ ਜਾਂ ਰਾਜਨੀਤਿਕ ਹਾਲਾਤ ਕਿਹੜੇ ਸਨ, ਤੇ ਜਦੋਂ ਪ੍ਰਕਾਸ਼ ਹੁੰਦੇ ਨੇ ਮਹਾਰਾਜ ਤਾਂ ਕੀ ਫਰਮਾਨ ਕਰਦੇ ਨੇ? ਕਿਉਂਕਿ ਹੁਕਮਨਾਮਾ ਸਾਹਿਬ ਦੀ ਸਿੱਖ ਜਗਤ ਦੇ ਵਿੱਚ ਅੱਜ ਵੀ ਬਹੁਤ ਹੀ ਮਹਾਨਤਾ ਹੈ। ਜਦੋਂ ਕੋਈ ਸਿੱਖ ਦਾ ਕਾਰਜ ਨਿਪੇਰੇ ਨਹੀਂ ਚੜ੍ਹਦਾ, ਅਕਸਰ ਆਪ ਜੀ ਵੀ ਇਹੀ ਵਿਚਾਰ ਕਰਦੇ ਹੁੰਦੇ ਆ ਕਿ ਗੁਰੂ ਮਹਾਰਾਜ ਦੇ ਅੱਗੇ ਜੋਦੜੀ ਕਰੋ, ਮਹਾਰਾਜ ਸਾਰੇ ਸਵਾਲਾਂ ਦਾ ਜਵਾਬ ਦਿੰਦੇ ਨੇ। ਪਹਿਲਾ ਜਿਹੜਾ ਹੁਕਮਨਾਮਾ ਸਾਹਿਬ ਆਉਂਦਾ, ਉਹਦਾ ਕੀ ਮਹੱਤਵ ਹੈ? ਮਹੱਤਵ ਸਾਰੀ ਗੁਰਬਾਣੀ ਦਾ, ਪਰ ਹੁਕਮਨਾਮਾ ਸਾਹਿਬ ਦਾ ਆਪਣਾ ਖਾਸ ਮਹੱਤਵ ਹੁੰਦਾ। ਪਰ ਉਸ ਵੇਲੇ ਦੇ ਜਿਹੜੇ ਹਾਲਾਤ ਸਨ, ਰਾਜਨੀਤਿਕ, ਸਮਾਜਿਕ, ਸੱਭਿਆਚਾਰਕ, ਉਹ ਕਿਸ ਤਰ੍ਹਾਂ ਦੇ ਸਨ? ਕਿਹੜੇ ਹਾਲਾਤਾਂ 'ਚ ਮਹਾਰਾਜ ਜੀ ਨੇ ਸੰਪਾਦਨਾ ਦੀ ਜਿਹੜੀ ਸੰਪਾਦਨਾ ਦੀ ਕਿਰਪਾ ਸਾਡੇ ਉੱਪਰ ਕੀਤੀ ਹੈ ਤੇ ਅੱਜ ਅਸੀਂ ਮਹਾਰਾਜ ਦੇ ਲੜ ਲੱਗੇ ਹਾਂ ਤੇ ਬਹੁਤ ਸ਼ੁਕਰਾਨੇ ਅਸੀਂ ਕਰ ਰਹੇ ਹਾਂ ਜੀ।
ਵੇਖੋ, ਜਦੋਂ ਉਸ ਸਮੇਂ ਦੇ ਹਾਲਾਤ ਵਾਚਦੇ ਹਾਂ ਤੇ ਉਹਨਾਂ ਦੇ ਘਰੇਲੂ ਵਿਰੋਧ ਦੇ ਬਹੁਤ ਸਾਰੇ ਕਾਰਨ ਸਾਹਮਣੇ ਆਉਂਦੇ।
ਦੂਸਰੇ ਪਾਸੇ ਰਾਜਸੀ ਵਿਰੋਧ ਵੀ ਉਹਨਾਂ ਦਾ ਪੂਰੇ ਵੱਡੇ ਪੱਧਰ ਤੇ ਹੋ ਰਿਹਾ ਸੀ, ਕਿਉਂਕਿ ਪ੍ਰਿਥੀ ਚੰਦ ਚਾਹੁੰਦਾ ਸੀ ਵੀ ਮੈਂ ਵੱਡਾ ਸੀ, ਇਸ ਕਰਕੇ ਗੁਰਿਆਈ ਮੈਨੂੰ ਮਿਲਣੀ ਚਾਹੀਦੀ ਸੀ। ਉਸ ਤੋਂ ਬਾਅਦ ਉਹਨੇ ਸੋਚਿਆ ਵੀ ਜੇ ਗੁਰਿਆਈ ਮੈਨੂੰ ਨਹੀਂ ਮਿਲੀ ਤੇ ਮੇਰਾ ਪੁੱਤਰ ਇਹਦਾ ਹੱਕਦਾਰ ਹੈ। ਪਰ ਉਹ ਗੱਲ ਨੇਪਰੇ ਨਾ ਚੜ੍ਹਦੀ ਜਾਪਦੀ। ਉਹਨੂੰ ਫਿਰ ਲੱਗਾ ਵੀ ਕਿਤੇ ਨਾ ਕਿਤੇ ਆਪ ਹਥਿਆਉਣਾ ਪਏਗਾ ਤਾਂ ਹਰਿਮੰਦਰ ਦਾ ਪ੍ਰਬੰਧ ਵੀ ਮੈਨੂੰ ਮਿਲੇਗਾ ਤੇ ਸੰਗਤਾਂ ਜੇ ਪੈਸਾ ਮੇਰੇ ਕੋਲ ਹੋਇਆ, ਰੁਤਬਾ ਮੇਰੇ ਕੋਲ ਹੋਇਆ ਤੇ ਮੈਨੂੰ ਗੁਰੂ ਸਮਝਣ ਲੱਗ ਪੈਣਗੀਆਂ। ਉਹਦੇ ਮਨ ਦਾ ਇਹ ਭੁਲੇਖਾ ਵੱਧਦਾ ਗਿਆ। ਉਹਨੇ ਹੌਲੀ ਹੌਲੀ ਗੁਰੂ ਘਰ ਦਾ ਜਿਹੜਾ ਦਸਵੰਧ ਸੀ ਉਹਨੂੰ ਰਸਤੇ ਵਿੱਚੋਂ ਹੀ ਲੁੱਟਣਾ ਸ਼ੁਰੂ ਕਰ ਦਿੱਤਾ। ਇੱਥੋਂ ਹੇਰ ਪਿੰਡ ਦੇ ਵਿੱਚ ਉਹਨੇ 40 ਮਣ ਸ਼ਾਹੀ ਤਿਆਰ ਕੀਤੀ ਆਪਣੇ ਪੁੱਤਰ ਦੁਆਰਾ। ਉਹਦੇ ਪੁੱਤਰ ਮਿਹਰਬਾਨ ਨੇ ਇੱਕ ਗ੍ਰੰਥ ਲਿਖ ਕੇ ਸੰਗਤਾਂ ਵਿੱਚ ਭੁਲੇਖਾ ਪਾਉਣਾ ਸ਼ੁਰੂ ਕਰ ਦਿੱਤਾ।
ਜੀ।
ਹੁਣ ਸਮਾਜ ਜਿਹੜਾ ਸੀ ਉਹ ਉਸ ਸਮੇਂ ਭੁਲੇਖੇ ਵਿੱਚ ਚੱਲ ਰਿਹਾ ਸੀ। ਦੂਸਰੇ ਪਾਸੇ ਮੁਰਤਜ਼ਾ ਖਾਂ ਜੋ ਉਸ ਸਮੇਂ ਲਾਹੌਰ ਦਾ ਗਵਰਨਰ ਸੀ, ਉਹ ਵੀ ਗੁਰੂ ਅਰਜਨ ਸਾਹਿਬ ਦੇ ਖਿਲਾਫ ਚੱਲ ਰਿਹਾ ਸੀ। ਧਾਰਮਿਕ ਵਿਰੋਧਤਾ ਵੀ ਪੂਰੀ ਚੱਲ ਰਹੀ ਸੀ। ਸ਼ੇਖ ਅਹਿਮਦ ਸਰਹੱਦੀ, ਉਹਨੇ ਵੇਖਿਆ ਵੀ ਲੰਗਾਹ ਵਰਗੇ, ਮੰਝ ਵਰਗੇ ਜਿਹੜੇ ਸਖੀ ਸਰਵਰ ਦੇ ਪੁਜਾਰੀ ਸੀ, ਉਹ ਸਖੀ ਸਰਵਰ ਨੂੰ ਛੱਡ ਕੇ ਗੁਰਮਤਿ ਦਾ ਪ੍ਰਚਾਰ ਕਰਨ ਲੱਗ ਪਏ। ਗੁਰੂ ਅਰਜਨ ਸਾਹਿਬ ਨੇ ਸਾਰਿਆਂ ਨੂੰ ਅਸਰਅੰਦਾਜ਼ ਕੀਤਾ। ਸੋ ਧਾਰਮਿਕ ਵਿਰੋਧਤਾ ਵੀ ਹੋ ਰਹੀ ਸੀ। ਇਹਦੇ ਨਾਲ ਨਾਲ ਉਸ ਸਮੇਂ ਦਾ ਜਿਹੜਾ ਰਾਜਾ ਸੀ ਜਹਾਂਗੀਰ ਸੀ ਕਿਉਂਕਿ ਜਹਾਂਗੀਰ ਨੇ ਸ਼ੇਖ ਅਹਿਮਦ ਸਰਹੱਦੀ ਨਾਲ ਇਹ ਵੀ ਪ੍ਰਣ ਕੀਤਾ ਸੀ ਵੀ ਜੇ ਮੈਨੂੰ ਸਪੋਰਟ ਮਿਲੇ, ਮੈਂ ਰਾਜਾ ਬਣ ਗਿਆ, ਮੈਂ ਬਾਦਸ਼ਾਹ ਬਣ ਗਿਆ, ਤੇ ਮੈਂ ਜ਼ਰੂਰ ਗੁਰੂ ਅਰਜਨ ਸਾਹਿਬ ਨੂੰ ਕੋਈ ਨਾ ਕੋਈ ਸਜ਼ਾ ਦੇਵਾਂਗਾ ਤਾਂ ਕਿ ਤੁਹਾਡੇ ਰਾਹ ਦੇ ਵਿੱਚ ਕੋਈ ਰੋੜਾ ਨਾ ਬਣ ਸਕੇ।
ਜੀ,
ਗੁਰੂ ਅਰਜਨ ਸਾਹਿਬ ਜੀ ਨੇ ਇਸ ਗੱਲ ਨੂੰ ਸਹਿਜੇ ਭਾਂਪ ਲਿਆ ਵੀ ਜਿਹੜੇ ਮਨੁੱਖ ਇਸ ਵਿਚਾਰਧਾਰਾ ਦਾ ਵਰਬਲੀ ਵਿਰੋਧ ਕਰ ਰਹੇ ਹੈ, ਇਹ ਆਉਣ ਵਾਲੇ ਸਮੇਂ 'ਚ ਇਸ ਵਿਚਾਰਧਾਰਾ ਵਿੱਚ ਮਿਲਾਵਟ ਕਰ ਸਕਦੇ ਹੈ ਜਾਂ ਇਹਨੂੰ ਨੇਸਤੋ ਨਬੂਦ ਕਰਨ ਦੀ ਕੋਸ਼ਿਸ਼ ਕਰ ਸਕਦੇ ਹੈ। ਹੋਵੇ ਨਾ ਇਹਨੂੰ ਲਿਖਤੀ ਰੂਪ ਦੇ ਕੇ ਤੇ ਸਿੱਖਾਂ ਨੂੰ ਕੰਠ ਵੀ ਕਰਾਇਆ ਜਾਏ ਔਰ ਸਿੱਖੀ ਵਿੱਚ ਇਹਨੂੰ ਦ੍ਰਿੜ ਕਰਾਇਆ ਜਾਏ ਕਿ ਪਹਿਲਾਂ ਤੁਹਾਡੀ ਜਿਹੜੀ ਭਾਸ਼ਾ ਹੈ ਆ ਹੈ ਤੇ ਤੁਹਾਡਾ ਗਿਆਨ ਆ ਹੈ, ਤੁਸੀਂ ਇਹਨੂੰ ਨਮਸਕਾਰ ਕਰਨਾ ਹੈ ਤੇ ਇਹਦੀ ਅਗਵਾਈ ਹੇਠ ਚੱਲਣਾ ਹੈ ਜੋ ਕਿ ਸ਼ਬਦ ਹੈ।
ਜੀ,
ਪਰ ਹੁਣ ਜੇ ਸਾਰਿਆਂ ਨੂੰ ਗਿਆਨ ਦੇਣਾ ਹੈ ਤੇ ਉਹ ਕਦੇ ਵੀ ਮਨਜ਼ੂਰੀ ਨਹੀਂ ਦੇਣਗੇ ਵੀ ਲਓ ਸਾਡੇ ਕੋਲ ਸਾਹਿਤ ਲੈ ਲਓ ਤੇ ਸਾਰਿਆਂ ਨੂੰ ਗਿਆਨ ਦਿਓ ਜਿਹੜੇ ਕਬਜ਼ਾ ਕਰਨ ਵਾਲੀ ਧਿਰ ਸੀ ਉਹਨਾਂ ਨੇ ਉਸ ਵੇਲੇ ਇਸ ਗੱਲ ਨੂੰ ਨਕਾਰ ਦਿੱਤਾ ਵੀ ਸਾਰਿਆਂ ਦਾ ਗਿਆਨ ਤੇ ਕੋਈ ਅਧਿਕਾਰ ਨਹੀਂ, ਜੇ ਕਿਸੇ ਨੇ ਆਪਣੇ ਪੱਧਰ ਤੇ ਕਿਸੇ ਨੂੰ ਗਿਆਨ ਦੇਣਾ ਹੈ ਤੇ ਉਹ ਆਪਣਾ ਸਾਹਿਤ ਰਚ ਕੇ ਗਿਆਨ ਦੇ ਸਕਦਾ।
ਜੀ। ਜੀ।
ਗੁਰੂ ਅੰਗਦ ਸਾਹਿਬ ਜੀ ਨੇ ਫਿਰ ਇਸ ਚੁਣੌਤੀ ਨੂੰ ਸਵੀਕਾਰ ਕਰਦਿਆਂ ਹੋਇਆਂ ਪਹਿਲਾਂ ਤੇ ਆਪਣੀ ਲਿਪੀ ਜਾਰੀ ਕੀਤੀ ਫਿਰ ਉਸ ਲਿਪੀ ਵਿੱਚ ਆਪਣੇ ਸਾਹਿਤ ਦੀ ਰਚਨਾ ਕੀਤੀ, ਫਿਰ ਉਹ ਸਾਹਿਤ ਉਸ ਸਮੇਂ ਸਮਾਜ ਨੂੰ ਪੜ੍ਹਾਇਆ ਜਿਹਦੇ ਵਿੱਚੋਂ ਚੰਗੇ ਚੰਗੇ ਵਿਦਵਾਨ ਪੈਦਾ ਹੋਏ, ਜਿਨ੍ਹਾਂ ਨੇ ਅੱਗੇ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਲਿਖਣ ਦੀ ਸੇਵਾ ਕੀਤੀ ਜਾਂ ਗੁਰਬਾਣੀ ਨੂੰ ਉਤਾਰਾ ਕਰਨ ਦੇ ਵਿੱਚ ਸਹਿਯੋਗ ਨਿਭਾਇਆ।
ਜੀ, ਜੀ, ਜੀ,
ਸੋ ਬੜੇ ਬੜੇ ਵਿਦਵਾਨ ਗੁਰੂ ਅੰਗਦ ਸਾਹਿਬ ਦੇ ਸਕੂਲ ਵਿੱਚੋਂ ਪੈਦਾ ਹੋਣੇ ਸ਼ੁਰੂ ਹੋਏ।
ਫਿਰ ਗੁਰੂ ਅਰਜਨ ਸਾਹਿਬ ਜੀ ਨੇ ਵੇਖਿਆ ਵੀ ਜੇ ਸਮਾਜ ਨੂੰ ਗੁਰੂ ਪਾਤਸ਼ਾਹ ਜੀ ਨੇ ਗਿਆਨਵਾਨ ਬਣਾਉਣ ਵਾਸਤੇ ਇਹ ਲਿਪੀ ਬਣਾਈ, ਗੁਰਬਾਣੀ ਦੀ ਰਚਨਾ ਕੀਤੀ, ਸੋ ਇਹਨੂੰ ਕਲਮਬੰਦ ਕਰਕੇ ਇੱਕ ਜਗ੍ਹਾ ਇਕੱਤਰ ਕਰਕੇ ਸਾਰਿਆਂ ਤੱਕ ਪਹੁੰਚਾਇਆ ਵੀ ਜਾਵੇ ਤੇ ਇਸ ਤਰੀਕੇ ਨਾਲ ਕਲਮਬੱਧ ਕੀਤਾ ਜਾਵੇ ਵੀ ਕੱਲ੍ਹ ਨੂੰ ਇਹਦੇ ਵਿੱਚ ਕੋਈ ਮਿਲਾਵਟ ਨਾ ਕਰ ਸਕੇ।
ਜੀ।
ਤੁਸੀਂ ਜਦੋਂ ਗੁਰਬਾਣੀ ਪੜ੍ਹੋਗੇ, ਪਹਿਲਾਂ ਉਹਦੇ ਵਿੱਚ ਤੁਹਾਨੂੰ ਸ਼ਬਦਾਂ ਦਾ ਜੋੜ ਮਿਲੇਗਾ, ਫਿਰ ਉਹਦੇ ਵਿੱਚ ਮਿਲੇਗਾ ਪਹਿਲੇ ਗੁਰੂ ਦੇ ਕਿੰਨੇ ਸ਼ਬਦ ਹੈ, ਦੂਜੇ ਗੁਰੂ ਦੇ ਕਿੰਨੇ ਸ਼ਬਦ ਹੈ, ਤੀਜੇ ਗੁਰੂ ਦੇ ਕਿੰਨੇ ਸ਼ਬਦ ਹੈ, ਚੌਥੇ ਦੇ ਕਿੰਨੇ ਸ਼ਬਦ ਹੈ, ਪੰਜਵੇਂ ਦੇ ਕਿੰਨੇ ਸ਼ਬਦ ਹੈ।
ਜੀ।
ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਵੀ ਇਹਦੇ ਵਿੱਚ ਸੋਧ ਕਰਕੇ ਸਾਰਾ ਦੱਸਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿੰਨੇ ਸ਼ਬਦ ਹੈ, ਫਿਰ ਅਗਲੇ ਪਾਸੇ ਟੋਟਲ ਕਿੰਨੇ ਸ਼ਬਦ ਹੈ ਇਸ ਰਾਗ ਦੇ ਵਿੱਚ।
ਜੀ। ਜੀ।
ਸੋ ਇਸ ਤਰੀਕੇ ਨਾਲ ਕੀਤਾ ਕਿ ਆਮ ਬੰਦੇ ਨੂੰ ਰਲਗੱਡ ਕਰਨ ਵਿੱਚ ਕਾਫੀ ਕਠਿਨਾਈ ਆਉਂਦੀ ਸੀ, ਕਿਉਂਕਿ ਰਲਗੱਡ ਹੋ ਹੀ ਨਹੀਂ ਪਾਈ।
ਜੀ।
ਸੋ ਗੁਰੂ ਪਾਤਸ਼ਾਹ ਨੇ ਉਸ ਵੇਲੇ ਸਮਾਜ ਨੂੰ ਬਚਾਉਣ ਵਾਸਤੇ ਇਹ ਗ੍ਰੰਥ ਦਾ ਨਿਰਮਾਣ ਕੀਤਾ। ਇਹਦੇ ਨਾਲ ਨਾਲ ਉਸ ਸਮੇਂ ਰਾਜਸੀ ਜਿਹੜਾ ਵਿਰੋਧ ਹੋਣ ਕਰਕੇ, ਕਿਉਂਕਿ ਉਸ ਸਮੇਂ ਇਸ ਪੰਥ ਨੂੰ ਕਾਫੀ ਖਤਰਾ ਮਹਿਸੂਸ ਹੋ ਰਿਹਾ ਸੀ, ਕਿਉਂਕਿ ਰਾਜੇ ਗੁਰੂ ਅਰਜਨ ਸਾਹਿਬ ਜੀ ਦੇ ਵੱਲ ਨਹੀਂ ਸੀ, ਉਲਟ ਚੱਲ ਰਹੇ ਸੀ।
ਜੀ। ਹੂੰ।
ਉਹਨਾਂ ਸੋਚਿਆ ਵੀ ਜਦੋਂ ਸਰਕਾਰ ਉਲਟ ਚੱਲ ਰਹੀ ਹੋਵੇ ਤੇ ਫਿਰ ਉਹ ਹਰਿਮੰਦਰ ਦਾ ਵੀ ਨੁਕਸਾਨ ਕਰ ਸਕਦੀ ਹੈ।
ਜੀ।
ਜੇ ਹਰਿਮੰਦਰ ਬਣਿਆ ਤੇ ਸਿੱਖੀ ਦਾ ਕੇਂਦਰ ਬਣਿਆ ਤੇ ਸਿੱਖੀ ਦੇ ਕੇਂਦਰ ਦੇ ਵਿੱਚ ਇਹਨਾਂ ਦਾ ਆਪਣਾ ਸਾਹਿਤ ਵੀ ਬਿਰਾਜਮਾਨ ਹੋਣਾ ਚਾਹੀਦਾ।
ਜੀ।
ਉੱਦਾਂ ਨਹੀਂ ਤੇ ਸੱਖਣੀ ਇਮਾਰਤ ਤੇ ਕੋਈ ਵੀ ਆ ਕੇ ਆਪਣੀ ਵਿਚਾਰਧਾਰਾ ਲਾਗੂ ਕਰ ਸਕਦਾ ਹੈ, ਕੋਈ ਵੀ ਆ ਕੇ ਇੱਥੇ ਕੋਈ ਗ੍ਰੰਥ ਬਣਾ ਕੇ ਬੈਠ ਜਾਏਗਾ। ਪਰ ਗੁਰੂ ਪਾਤਸ਼ਾਹ ਜੀ ਨੇ ਉੱਥੇ ਗ੍ਰੰਥ ਨੂੰ ਵੀ ਪ੍ਰਕਾਸ਼ਮਾਨ ਕਰਾ ਦਿੱਤਾ ਵੀ ਜੇ ਇਹ ਇਮਾਰਤ ਬਣੀ ਹੈ, ਇਸ ਇਮਾਰਤ ਵਿੱਚ ਇਹ ਸ਼ਬਦ ਦਾ ਪ੍ਰਚਾਰ ਹੋਏਗਾ, ਇਹ ਸ਼ਬਦ ਕਰਕੇ ਇਮਾਰਤ ਬਣਾਈ ਹੈ ਤੇ ਇਮਾਰਤ ਕਰਕੇ ਉੱਥੇ ਸ਼ਬਦ ਬਿਰਾਜਮਾਨ ਹੈ। ਸੋ ਇਹਨੂੰ ਇੱਕ ਕੰਬਾਈਨ ਰੂਪ ਦੇ ਕੇ ਉਹਨੂੰ ਮੁਕੰਮਲ ਸਿੱਖੀ ਦਾ ਕੇਂਦਰ ਬਣਾ ਦਿੱਤਾ।
ਜੀ।
ਇਹਦੇ ਨਾਲ ਨਾਲ ਉਸ ਵੇਲੇ ਜਿਹੜੇ ਘਰੇਲੂ ਵਿਰੋਧ ਹੋ ਰਹੇ ਸਨ, ਉਹਦੇ ਤੋਂ ਵੀ ਬਚਾਉਣ ਦਾ ਗੁਰੂ ਪਾਤਸ਼ਾਹ ਨੇ ਯਤਨ ਕੀਤਾ ਤਾਂ ਕਿ
ਕਿਉਂਕਿ ਅਸੀਂ ਵੇਖਦੇ ਹਾਂ ਕਿ ਅੱਜ ਵੀ, ਪਰ ਕਿਤੇ ਨਾ ਕਿਤੇ ਅਸੀਂ ਵੇਖਦੇ ਹਾਂ ਕਿ ਮਿਹਰਬਾਨ ਦੀ ਜਿਹੜੀ ਰਚਨਾ ਹੈ ਉਹ ਵੀ ਅਸੀਂ ਕਾਰਡਾਂ ਦੇ ਉੱਪਰ ਦੇਖਦੇ ਹਾਂ, ਜਿਹੜੇ ਸਾਡੇ ਵਿਆਹਾਂ ਦੇ ਕਾਰਡ ਹੁੰਦੇ ਨੇ ਉਹ ਵੀ ਕਈ ਵਾਰ ਸੰਗਤ ਭੁਲੇਖਾ ਖਾ ਜਾਂਦੀ ਹੈ ਅੱਜ ਵੀ। ਤੇ ਉਸ ਵੇਲੇ ਕੱਚੀ ਬਾਣੀ ਜਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦੇ ਉੱਪਰ ਜਿਹੜੇ ਬਾਣੀ ਰਚਨੀ ਜਾ ਰਹੀ ਸੀ ਬਹੁਤ ਜ਼ਿਆਦਾ, ਕੱਚੀ ਤੇ ਜਿਹੜੀ ਪਾਤਸ਼ਾਹ ਦੀ ਪੱਕੀ ਬਾਣੀ, ਇਹਦੀ ਰਲਗੱਡ ਤੋਂ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਜੀ।
ਹਾਂਜੀ, ਬੜਾ ਬਚਾਇਆ, ਕਿਉਂਕਿ ਉਸ ਸਮੇਂ ਉਹਨੇ ਮਿਹਰਬਾਨ ਨੇ ਗੁਰੂ ਅਰਜਨ ਸਾਹਿਬ ਕੋਲੋਂ ਕਾਫੀ ਸਿੱਖਿਆ ਲਈ ਸੀ।
ਜੀ।
ਉਹਨੂੰ ਤੁਕਬੰਦੀ ਵੀ ਆਉਂਦੀ ਸੀ ਔਰ ਛੰਦਾਬੰਦੀ ਦਾ ਚੰਗਾ ਗਿਆਨ ਹੋਣ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਕੁਝ ਪੰਕਤੀਆਂ ਲੈ ਕੇ ਨਾਲ ਆਪਣੀ ਰਚਨਾ ਰਲਾ ਕੇ ਲਿਖ ਲਿਆ ਸੀ।
ਹੂੰ। ਜੀ।
ਇੱਕ ਵਾਰ ਦੀਵਾਨ ਦੇ ਵਿੱਚ ਇੱਕ ਸਿੱਖ ਬੈਠਾ ਹੋਇਆ ਸੀ
ਜੀ।
ਤੇ ਮਿਹਰਬਾਨ ਦੇ ਦਰਬਾਰ ਦੇ ਵਿੱਚ, ਪ੍ਰਿਥੀ ਚੰਦ ਦੇ ਦਰਬਾਰ ਵਿੱਚ ਰਾਗੀ ਸਿੰਘਾਂ ਨੇ ਸ਼ਬਦ ਪੜ੍ਹਿਆ। ਉਹ ਸ਼ਬਦ ਤੇ ਸਿੱਖ ਨੂੰ ਸ਼ੰਕਾ ਹੋਇਆ।
ਹੂੰ।
ਫਿਰ ਉਹ ਸਿੱਖ ਨੇ ਇਹ ਜ਼ਿਕਰ ਭਾਈ ਗੁਰਦਾਸ ਜੀ ਨਾਲ ਕੀਤਾ। ਭਾਈ ਗੁਰਦਾਸ ਜੀ ਬਾਬਾ ਬੁੱਢਾ ਜੀ ਨੂੰ ਨਾਲ ਲੈ ਕੇ ਗੁਰੂ ਅਰਜਨ ਸਾਹਿਬ ਜੀ ਕੋਲ ਗਏ।
ਜੀ।
ਉਹਨਾਂ ਜ਼ਿਕਰ ਵੀ ਕੀਤਾ, ਲਿਖਤਾਂ ਵਿੱਚ ਮਿਲਦਾ, ਮਿਹਰਬਾਨ ਪੁੱਤ ਪ੍ਰਿਥੀ ਦਾ ਕਵੀਸ਼ਰੀ ਕਰੇ, ਹਿੰਦੀ ਫਾਰਸੀ ਸੰਸਕ੍ਰਿਤ ਪੜ੍ਹੇ।
ਜੀ।
ਤਿਨ ਭੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਜੀ ਦਾ ਹੀ ਪਾਈ।
ਹੂੰ।
ਕਹਿੰਦੇ ਵੀ ਗੁਰੂ ਨਾਨਕ ਦੀ ਮੋਹਰ ਹੇਠ ਇਹਨੇ ਬੜੀ ਬਾਣੀ ਬਣਾਈ ਹੈ ਜਿਹੜੀ ਕਿ ਕੱਚੀ ਹੈ ਤੇ ਸਿੱਖਾਂ ਵਿੱਚ ਕਾਫੀ ਭੁਲੇਖਾ ਪੈ ਰਿਹਾ।
ਜੀ।
ਸੋ ਉਸ ਵੇਲੇ ਇੱਕ ਇਹ ਪੰਕਤੀ ਸੀ, ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਸਾਂ ਕਾਜ ਆਪ ਸਵਾਰੇ ਇਹ ਉਸ ਦੀ ਵਡਿਆਈ।
ਜੀ।
ਇਹ ਅੱਜ ਵੀ ਵਿਆਹ ਵਾਲੇ ਕਾਰਡਾਂ ਤੇ ਛਪਦੀ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਦਰਜ ਨਹੀਂ। ਇਹ ਮਿਹਰਬਾਨ ਦੇ ਗ੍ਰੰਥ ਦੀ ਪੰਕਤੀ ਹੈ।
ਹੂੰ। ਜੀ।
ਇਹਦੇ ਨਾਲ ਹੀ ਇੱਕ ਪੰਕਤੀ ਉਹਨੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਲਈ, ਅਵਰ ਦੂਜਾ ਕਿਉ ਸੇਵੀਐ ਜੰਮੇ ਤੇ ਮਰ ਜਾਏ। ਇਹ ਪੰਕਤੀ ਗੁਰੂ ਅਮਰਦਾਸ ਜੀ ਦੀ ਹੈ।
ਹੂੰ।
ਅਗਲੀ ਪੰਕਤੀ ਉਹਨੇ ਕੋਲੋਂ ਲਿਖ ਦਿੱਤੀ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ।
ਹੂੰ।
ਜਦੋਂ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਅਵਰ ਦੂਜਾ ਕਿਉ ਸੇਵੀਐ ਜੰਮੇ ਤੇ ਮਰ ਜਾਏ, ਤੇ ਅੱਗੇ ਜ਼ਿਕਰ ਆਉਂਦਾ ਹੈ ਨਾਨਕ ਏਵ ਨ ਜਾਪਈ ਕਰਤਾ ਕੇਤੀ ਦੇਹ ਸਜਾਏ।
ਜੀ।
ਇਹਦੇ ਨਾਲ ਇੱਕ ਪੰਕਤੀ ਉਹਨੇ ਗੁਰੂ ਗ੍ਰੰਥ ਸਾਹਿਬ ਚੋਂ ਲਈ, ਨਾਨਕ ਦੁਖੀਆ ਸਭ ਸੰਸਾਰ।
ਹੂੰ।
ਅਗਲੀ ਉਹਨੇ ਕੋਲੋਂ ਲਿਖ ਦਿੱਤੀ, ਸੋ ਸੁਖੀਆ ਜਿਸ ਨਾਮ ਆਧਾਰ।
ਆਧਾਰ। ਹੂੰ।
ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਜੀ ਲਿਖਦੇ ਆ, ਨਾਨਕ ਦੁਖੀਆ ਸਭ ਸੰਸਾਰ ਮੰਨੈ ਨਾਉ ਸੇਈ ਜਿਣ ਜਾਏ, ਔਰੀ ਕਰਮ ਨਾ ਲੇਖੈ ਲਾਏ।
ਹੂੰ।
ਉਹਨੇ ਹੋਰ ਵੀ ਪੰਕਤੀਆਂ ਕਾਫੀਆਂ ਲਈਆਂ, ਜਿਵੇਂ ਆਕਤ ਧੂਰਾ ਛੁਰਾ ਪਾਨ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਹ ਹੁੱਬ ਹੁੱਬ ਕੇ ਅੱਜ ਸਿੱਖ ਗਾਉਂਦੇ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਪੰਕਤੀ ਕਿਤੇ ਵੀ ਦਰਜ ਨਹੀਂ।
ਜੀ।
ਸੋ ਇਹੋ ਜਿਹੀ ਰਲਗੱਡ ਉਸ ਸਮੇਂ ਵੀ ਪਈ ਸੀ। ਇਹ ਤੋਂ ਬਚਾਉਣ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਗੁਰੂ ਪਾਤਸ਼ਾਹ ਜੀ ਨੇ ਕੀਤੀ।
ਹੂੰ।
ਪਰ ਅੱਜ ਅਸੀਂ ਫੇਰ ਉੱਥੇ ਖਲੋ ਗਏ, ਇਹਦਾ ਮਤਲਬ ਅਸੀਂ ਗੁਰੂ ਦੀ ਕਰਨੀ ਨੂੰ ਜਾਣਿਆ ਨਹੀਂ।
ਜੀ।
ਸੋ ਇਸ ਤਰੀਕੇ ਨਾਲ ਗੁਰੂ ਪਾਤਸ਼ਾਹ ਨੇ ਸਮਾਜ ਦੇ ਵਿਰੋਧ ਚੱਲਦਿਆਂ, ਘਰ ਦੇ ਵਿਰੋਧ ਚੱਲਦਿਆਂ ਔਰ ਰਾਜਸੀ ਵਿਰੋਧ ਦੇ ਚੱਲਦਿਆਂ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਕੇ ਹਰਿਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕਰਕੇ ਸਿੱਖਾਂ ਨੂੰ ਇੱਕ ਦਰਬਾਰ ਦੇ ਨਾਲ, ਇੱਕ ਇਮਾਰਤ ਦੇ ਨਾਲ ਇੱਕ ਗ੍ਰੰਥ ਵੀ ਦੇ ਦਿੱਤਾ, ਤਾਂ ਕਿ ਜਿਹਦੇ ਤੋਂ ਸੇਧ ਲੈ ਕੇ ਉਹ ਆਪਣਾ ਜੀਵਨ ਵਿਉਂਤ ਸਕਣ।
ਜੀ ਸਿੰਘ ਸਾਹਿਬ, ਜਿਵੇਂ ਆਪ ਜੀ ਨੇ ਇਹ ਦੱਸਿਆ ਕਿ ਮਿਹਰਬਾਨ ਦੀ ਜਿਹੜੀ ਰਚਨਾ ਹੈ ਉਸ ਦਾ ਅੱਜ ਵੀ ਬਹੁਤ ਸਾਰੇ ਥਾਵਾਂ 'ਤੇ, ਜਿਵੇਂ ਇੱਕ ਪੰਜਾਬੀ ਦੇ ਮਸ਼ਹੂਰ ਗਾਇਕ ਨੇ ਵੀ ਇਹ ਸੋ ਸੁਖੀਆ ਨਾਮ ਆਧਾਰ ਵਾਲੀ ਜਿਹੜੀ ਪੰਕਤੀ ਉਹ ਬਹੁਤ ਪਪੂਲਰ ਹੋਇਆ ਉਹਦਾ Song। ਤੇ ਅੱਜ ਜੇਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੀਏ ਤਾਂ ਸਾਨੂੰ ਇਹਨਾਂ ਗੱਲਾਂ ਦਾ ਸਹਿਜ ਸੁਭਾਅ ਹੀ ਪਤਾ ਲੱਗ ਜਾਵੇਗਾ ਕਿ ਕੱਚੀ ਬਾਣੀ ਕਿਹੜੀ ਹੈ, ਮਿਹਰਬਾਨ ਦੀ ਕਿਹੜੀ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਦਰਜ ਬਾਣੀ ਕਿਹੜੀ ਹੈ। ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਤੇ ਇੱਕ ਅਹਿਮ ਸਵਾਲ ਆਪ ਜੀ ਤੋਂ ਇਹ ਹੈ ਕਿ ਜਦੋਂ ਪਾਤਸ਼ਾਹ ਜੀ ਨੇ ਪ੍ਰਕਾਸ਼ ਕੀਤਾ ਤਾਂ ਉਸ ਵੇਲੇ ਜਿਹੜਾ ਹੁਕਮਨਾਮਾ ਸਾਹਿਬ ਆਇਆ ਸੀ ਉਹ ਕਿਹੜਾ ਆਇਆ ਸੀ ਤੇ ਉਸ ਹੁਕਮਨਾਮਾ ਸਾਹਿਬ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਇਸ ਮਾਨਵਤਾ ਨੂੰ, ਇਸ ਸੰਸਾਰ ਨੂੰ, ਇਸ ਬ੍ਰਹਿਮੰਡ ਨੂੰ ਕੀ ਸੰਦੇਸ਼ ਦੇ ਰਹੇ ਨੇ?
ਹੁਕਮਨਾਮਾ ਸੂਹੀ ਰਾਗ ਅੰਦਰ ਆਇਆ ਸੀ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਕਿਉਂਕਿ ਜਦੋਂ ਪਹਿਲੀ ਵਾਰੀ ਪ੍ਰਕਾਸ਼ ਕੀਤਾ ਗਿਆ, ਉਸ ਸਮੇਂ ਬਾਬਾ ਬੁੱਢਾ ਜੀ ਨੂੰ ਉਹਨਾਂ ਨੇ ਹੁਕਮ ਲਾਇਆ, ਬੁੱਢਾ ਸਾਹਿਬ ਅਬ ਖੋਲੋ ਗ੍ਰੰਥ, ਦੇਹੋ ਆਵਾਜ਼ ਸੁਣੇ ਸਭ ਪੰਥ।
ਜੀ।
ਬਾਬਾ ਬੁੱਢਾ ਜੀ ਨੇ ਪੜ੍ਹਿਆ ਸੂਈ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਰਾਮ।
ਹੁਣ ਉਹਨਾਂ ਨੇ ਸਾਰੀ ਗੱਲ ਪ੍ਰਮਾਤਮਾ ਤੇ ਸੁੱਟ ਦਿੱਤੀ ਕਿ ਪ੍ਰਮਾਤਮਾ ਸੰਤਾਂ ਦੇ ਕਾਰਜ ਆਪ ਕਰਾਉਣ ਵਾਸਤੇ ਆਉਂਦਾ ਹੈ, ਕਿਉਂਕਿ ਸੰਤ ਕਦੇ ਵੀ ਆਪਣੇ ਆਪ ਨੂੰ ਜਣਾਉਂਦਾ ਨਹੀਂ।
ਜੀ। ਹੂੰ।
ਸੰਤ ਦਾ ਕੀਤਾ ਹੋਇਆ ਜਿਹੜਾ ਹੈ ਉਹ ਰੱਬ ਦਾ ਕੀਤਾ ਹੋਇਆ ਲੱਗਦਾ ਹੈ, ਕਿਉਂਕਿ ਜਦੋਂ ਉਹਨਾਂ ਦੇ ਅੰਦਰ ਪ੍ਰਮਾਤਮਾ ਵਸਿਆ ਹੋਇਆ, ਫਿਰ ਜਿਹੜਾ ਵੀ ਕੰਮ ਪ੍ਰਮਾਤਮਾ ਚਾਹੇਗਾ ਉਹਨਾਂ ਦੇ ਕਰ ਉਹੀ ਕੰਮ ਕਰਨਗੇ, ਕਿਉਂਕਿ ਪ੍ਰਮਾਤਮਾ ਦੇ ਉਲਟ ਜਾ ਕੇ ਕਦੇ ਸੰਤ ਕੋਈ ਕਾਰਜ ਕਰਦਾ ਹੀ ਨਹੀਂ।
ਜੀ। ਜੀ।
ਉਹਨਾਂ ਦੇ ਸਾਰੇ ਕਾਰਜ ਹੀ ਪ੍ਰਮਾਤਮਾ ਦੇ ਹੁਕਮ ਨਾਲ ਤੇ ਪ੍ਰਮਾਤਮਾ ਦੇ ਅਨੁਸਾਰ ਹੁੰਦੇ। ਸੋ ਉਹਨਾਂ ਨੇ ਏਡਾ ਵੱਡਾ ਕਾਰਜ ਕਰਕੇ ਕਿਤੇ ਵੀ ਆਪਣੀ ਕਲਮ ਤੋਂ ਆਪਣਾ ਨਾਮ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਜੇ ਲਿਖਿਆ। ਨਹੀਂ ਤੇ ਆਮ ਲੇਖਕ ਛੋਟੀ ਜਿਹੀ ਕਵਿਤਾ ਲਿਖ ਕੇ ਵਿੱਚ ਅੰਤਲੀ ਪੰਕਤੀ 'ਚ ਆਪਣਾ ਨਾਂ ਜ਼ਰੂਰ ਲਿਖਦਾ, ਪਰ ਉਹਨਾਂ ਦੀ 30 ਰਾਗਾਂ 'ਚ ਬਾਣੀ ਦਰਜ ਹੈ।
ਜੀ। ਹੂੰ।
ਉਹਨਾਂ ਨੇ ਕੇਵਲ ਨਾਨਕ ਨਾਮ ਦਾ ਹੀ ਸਿੱਕਾ ਰੱਖਿਆ ਤੇ ਨਾਨਕ ਨਾਮ ਦੀ ਮੋਹਰ ਲਾਈ ਹੈ।
ਜੀ। ਸਿੰਘ ਸਾਹਿਬ, ਮਾਫੀ ਚਾਹੁੰਦੇ ਹਾਂ, ਇੱਕ ਜਿਹੜਾ ਸਮੇਂ ਦੀ ਘਾਟ ਦੇ ਕਰਕੇ ਇਹ ਗੱਲ ਵੀ ਤੁਸੀਂ ਪੂਰੀ ਕਰਿਓ ਤੇ ਨਾਲ ਇੱਕ ਸਵਾਲ ਇਹ ਲੈ ਰਹੇ ਹਾਂ ਕਿ ਮਨਮੁਖ ਤੋਂ ਗੁਰਮੁਖ ਦਾ ਜਿਹੜਾ ਸੰਕਲਪ ਹੈ ਗੁਰਬਾਣੀ ਦੇ ਵਿੱਚ, ਉਹਦੇ ਉੱਪਰ ਵੀ ਚਾਨਣਾ ਪਾਓ।
ਉਹਨਾਂ ਨੇ ਗੁਰਬਾਣੀ ਵਿੱਚ ਇਹ ਸਮਝਾਇਆ ਵੀ ਜਿਹੜਾ ਬੰਦਾ ਮਨ ਨੂੰ ਮੁੱਖ ਰੱਖ ਕੇ ਤੁਰਦਾ ਹੈ, ਉਹ ਮਨੁੱਖ ਕਦੀ ਵੀ ਗੁਰੂ ਨੂੰ ਮੁੱਖ ਰੱਖ ਕੇ ਨਹੀਂ ਜੇ ਤੁਰ ਸਕਦਾ, ਤੇ ਜਿਹੜਾ ਗੁਰੂ ਨੂੰ ਮੁੱਖ ਰੱਖ ਕੇ ਤੁਰਦਾ ਹੈ ਉਹ ਫਿਰ ਕਦੇ ਵੀ ਮਨ ਨੂੰ ਮੁੱਖ ਨਹੀਂ ਰੱਖਦਾ।
ਜੀ। ਹੂੰ।
ਸੋ ਉਹਨਾਂ ਨੇ ਮਨ ਨੂੰ ਮੁੱਖ ਰੱਖ ਕੇ ਚੱਲਣ ਵਾਲੇ ਮਨੁੱਖਾਂ ਦਾ ਵੀ ਜ਼ਿਕਰ ਕੀਤਾ ਹੈ। ਕਹਿੰਦੇ ਜਿਹੜੇ ਮਨੁੱਖ ਮਨ ਨੂੰ ਮੁੱਖ ਰੱਖ ਕੇ ਤੁਰਦੇ ਆ, ਕਦੀ ਉਹ ਮਨ ਦੇ ਪਿੱਛੇ ਲਾ ਕੇ ਕਾਮ ਭੋਗਦੇ ਆ, ਕਦੀ ਮਨ ਦੇ ਪਿੱਛੇ ਲਾ ਕੇ ਕ੍ਰੋਧ ਵਿੱਚ ਆ ਕੇ ਰਿਸ਼ਤੇ ਤਾਰ-ਤਾਰ ਕਰ ਦਿੰਦੇ ਆ, ਕਦੇ ਉਹ ਲੋਭ ਵਿੱਚ ਆ ਕੇ ਪਰਾਇਆ ਹੱਕ ਖਾ ਜਾਂਦੇ ਆ, ਕਦੇ ਉਹ ਹੰਕਾਰ ਵਿੱਚ ਆ ਕੇ ਆਪਣੇ ਆਪ ਨੂੰ ਪ੍ਰਮਾਤਮਾ ਘੋਸ਼ਿਤ ਕਰ ਦਿੰਦਾ ਹੈ।
ਜੀ।
ਇਹੋ ਜਿਹਾ ਮਨੁੱਖ ਜਿਹੜਾ ਹੈ ਇਹ ਆਪਣੇ ਮਨ ਦੇ ਪਿੱਛੇ ਲੱਗ ਕੇ ਪਰਮਾਤਮਾ ਤੋਂ ਉਲਟ ਦਿਸ਼ਾ ਵਿੱਚ ਚੱਲਦਾ ਰਹਿੰਦਾ।
ਜੀ।
ਸੋ ਉਹ ਆਇਆ ਤੇ ਪਰਮਾਤਮਾ ਨੂੰ ਮਿਲਣ ਵਾਸਤੇ ਸੀ, ਪਰ ਉਹਨੇ ਉਲਟਾ ਹੀ ਪਰਮਾਤਮਾ ਤੋਂ ਹੋਰ ਦੂਰੀ ਬਣਾ ਕੇ ਆਪਣਾ ਜੀਵਨ ਜਿਹੜਾ ਵਿਅਰਥ ਗਵਾ ਲਿਆ। ਦੂਸਰੇ ਪਾਸੇ ਗੁਰਮੁਖ ਹੈ, ਜਿਹੜਾ ਮਨੁੱਖ ਗੁਰੂ ਨੂੰ ਮੁੱਖ ਰੱਖ ਕੇ ਤੁਰਦਾ ਹੈ, ਉਹ ਹਮੇਸ਼ਾ ਹੀ ਗੁਰੂ ਦੀ ਮੱਤ ਅਨੁਸਾਰ ਕਾਰਜ ਕਰਦਾ ਹੈ। ਜਦੋਂ ਗੁਰੂ ਦੀ ਮੱਤ ਅਨੁਸਾਰ ਕਾਰਜ ਕਰਦਾ ਤੇ ਗੁਰੂ ਇਹੋ ਜਿਹੀ ਮੱਤ ਦਿੰਦਾ ਹੈ ਕਿ ਉਹਦੇ ਕਾਰਜ ਹੀ ਉਹਨੂੰ ਪਰਮਾਤਮਾ ਦੇ ਘਰ ਲੈ ਜਾਂਦੇ, ਉਹਨੂੰ ਪਰਮਾਤਮਾ ਵਰਗਾ ਬਣਾ ਦਿੰਦੇ ਹੈ।
ਜੀ।
ਸੋ ਇਸ ਤਰੀਕੇ ਨਾਲ ਉਹ ਆਪਣੇ ਜੀਵਨ ਦਾ ਲਾਹਾ ਖੱਟ ਕੇ ਸੰਸਾਰ ਤੋਂ ਵਿਦਾ ਹੁੰਦਾ ਹੈ।
ਸੋ ਗੁਰੂ ਪਾਤਸ਼ਾਹ ਜੀ ਨੇ ਫਿਰ ਦੋਵਾਂ ਦਾ ਹਵਾਲਾ ਦੇ ਕੇ ਸਮਝਾਇਆ ਵੀ ਹੇ ਮਨੁੱਖ, ਤੈਨੂੰ ਜਨਮ ਮਿਲਿਆ, ਤੂੰ ਵੇਖ ਕੇ ਤੂੰ ਮਨ ਨੂੰ ਮੁੱਖ ਰੱਖ ਕੇ ਇਹ ਜੀਵਨ ਵਿਅਰਥ ਗਵਾਉਣਾ ਜਾਂ ਗੁਰੂ ਨੂੰ ਮੁੱਖ ਰੱਖ ਕੇ ਸਹੀ ਮੱਤ ਧਾਰਨ ਕਰਕੇ ਇਸ ਜਨਮ ਦਾ ਲਾਹਾ ਪ੍ਰਾਪਤ ਕਰਕੇ ਪ੍ਰਮਾਤਮਾ ਵਿੱਚ ਲੀਨ ਹੋ ਕੇ ਜਨਮ ਮਰਨ ਦਾ ਬੰਧਨ ਕੱਟਣਾ ਹੈ। ਹੁਣ ਇਹ ਦੋਵੇਂ ਗੱਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਸਾਨੂੰ ਉਹਨਾਂ ਨੇ ਪਰੋਸ ਕੇ ਦੇ ਦਿੱਤੀਆਂ। ਸਾਡੀ ਮਰਜ਼ੀ ਹੈ ਕਿ ਹੁਣ ਅਸੀਂ ਕਿੱਧਰ ਨੂੰ ਜੀਵਨ ਨੂੰ ਵਿਉਂਤਣਾ ਹੈ।
ਜੀ।
ਜੇ ਤੇ ਇਸ ਜੀਵਨ ਦੇ ਵਿੱਚ ਅਸੀਂ ਮੁਕਤੀ ਲੈਣੀ ਹੈ ਜਿਉਂਦਿਆਂ ਜੀ ਵਿਕਾਰਾਂ ਤੋਂ, ਫਿਰ ਤੇ ਗੁਰੂ ਦੀ ਮੱਤ ਧਾਰਨ ਕਰਨੀ ਪਏਗੀ। ਤੇ ਜੇ ਬਾਰ-ਬਾਰ ਜੰਮਣ ਮਰਨ ਦੇ ਚੱਕਰ ਦੇ ਵਿੱਚ ਪੈਣਾ ਹੈ, ਜਾਂ ਫਿਰ ਇਸ ਜਨਮ ਵਿਅਰਥ ਗਵਾਉਣਾ ਹੈ, ਜਾਂ ਫਿਰ ਜਿਹੜਾ ਹੈ ਉਹ ਹੋਰ ਆਪਾਂ ਡੂੰਘਾ ਧਸਣਾ ਹੈ, ਤੇ ਫਿਰ ਸਾਨੂੰ ਕਿਸੇ ਦੀ ਅਗਵਾਈ ਦੀ ਜ਼ਰੂਰਤ ਨਹੀਂ।
ਜੀ।
ਫਿਰ ਤੇ ਹਨੇਰੇ ਵਾਸਤੇ ਕਿਸੇ ਪ੍ਰਬੰਧ ਦੀ ਲੋੜ ਨਹੀਂ, ਪ੍ਰਬੰਧ ਚਾਨਣ ਵਾਸਤੇ ਕਰਨਾ ਪੈਂਦਾ।
ਸਿੰਘ ਸਾਹਿਬ, ਇੱਕ ਅਹਿਮ ਸਵਾਲ ਹੋਰ ਜਿਹੜਾ ਰਹਿੰਦਾ ਸਮਾਂ ਉਹਦੇ ਵਿੱਚ, ਭਾਈ ਗੁਰਦਾਸ ਜੀ ਕੀ ਫਰਮਾਉਂਦੇ ਨੇ ਜਾਂ ਫਿਰ ਗੁਰਬਾਣੀ ਸਾਨੂੰ ਕੀ ਸੰਦੇਸ਼ ਦਿੰਦੀ ਹੈ ਜਦੋਂ ਸਾਡੇ ਪੁਰਬ ਹੁੰਦੇ ਨੇ, ਚਾਹੇ ਅਸੀਂ ਗੁਰਪੁਰਬ ਮਨਾਉਂਦੇ ਹਾਂ ਜਾਂ ਅਸੀਂ ਅੱਜ ਪਹਿਲਾ ਪ੍ਰਕਾਸ਼ ਪੁਰਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮਨਾ ਰਹੇ ਹਾਂ, ਕੀ ਸਿੱਖਿਆ ਗੁਰਬਾਣੀ ਚ ਮਿਲੀ ਹੈ ਕਿ ਇਹ ਜਿਹੜੇ ਪੁਰਬ ਨੇ ਸਾਨੂੰ ਕਿਸ ਤਰ੍ਹਾਂ ਮਨਾਉਣੇ ਚਾਹੀਦੇ ਨੇ ਤੇ ਕੀ ਕਾਰਜ ਕਰਨੇ ਚਾਹੀਦੇ ਨੇ ਤੇ ਕੀ ਸੇਧ ਲੈਣੀ ਚਾਹੀਦੀ ਹੈ ਪੁਰਬਾਂ ਤੋਂ?
ਵੇਖੋ, ਭਾਈ ਗੁਰਦਾਸ ਜੀ ਨੇ ਇੱਕ ਜ਼ਿਕਰ ਕੀਤਾ ਹੈ, ਕਹਿੰਦੇ ਭਾਉ ਭਗਤ ਗੁਰਪੁਰਬ ਕਰਨ ਦੇ।
ਜੀ।
ਕਹਿੰਦੇ ਵੇਖੋ, ਗੁਰਪੁਰਬ ਮਨਾਉਣ ਦਾ ਲਾਭ ਤਾਂ ਹੈ ਜੇ ਮਨੁੱਖ ਦੇ ਅੰਦਰ ਰੱਬ ਪ੍ਰਤੀ ਪ੍ਰੇਮ ਪੈਦਾ ਹੋ ਜਾਏ, ਗੁਰੂ ਦੀ ਮੱਤ ਮਨੁੱਖ ਧਾਰਨ ਕਰ ਲਏ।
ਹੂੰ।
ਤੇ ਜੇ ਗੁਰਪੁਰਬਾਂ ਵਿੱਚ ਵੀ ਆਪਣੇ ਮਨ ਦੀ ਮੱਤ ਕਰਨੀ ਹੈ, ਆਪਣੇ ਮਨ ਦੀ ਖੁਸ਼ੀ ਅਨੁਸਾਰ ਪਕਵਾਨ ਬਣਾਏ, ਆਪਣੇ ਮਨ ਦੀ ਖੁਸ਼ੀ ਮੁਤਾਬਕ ਖਾ ਲਏ, ਤੇ ਫਿਰ ਇਹ ਗੁਰਪੁਰਬ ਕਰਨ ਦਾ ਵੀ ਕੋਈ ਲਾਭ ਨਹੀਂ।
ਜੀ।
ਸੋ ਗੁਰਪੁਰਬ ਇੱਦਾਂ ਦੇ ਹੋਣੇ ਚਾਹੀਦੇ ਵੀ ਜਿਹਦੀ ਆਊਟਪੁੱਟ ਨਿਕਲੇ। ਮੈਂ ਤੇ ਕਹਿੰਦਾ ਜਦੋਂ ਕਿਸੇ ਗੁਰੂ ਦਾ ਪਰਵ ਆਪਾਂ ਮਨਾਉਣਾ ਹੈ ਨਾ, ਉਸ ਤੋਂ ਪਹਿਲਾਂ ਕਮ ਸੇ ਕਮ ਗੁਰਬਾਣੀ ਦਾ ਸਹਿਜ ਪਾਠ ਸਾਰੇ ਸਿੱਖਾਂ ਨੇ ਕੀਤਾ ਹੋਵੇ, ਉਸ ਪੁਰਬ ਤੇ ਭੋਗ ਪਾਇਆ ਜਾਏ, ਜਾਂ ਫਿਰ ਉਸ ਗੁਰਪੁਰਬ ਤੋਂ ਪਹਿਲਾਂ ਹੀ ਟਾਰਗੇਟ ਬਣਾਇਆ ਜਾਏ ਵੀ ਇਸ ਗੁਰਪੁਰਬ ਤੱਕ ਅਸੀਂ ਗੁਰਬਾਣੀ ਦੀ ਸੰਥਿਆ ਮੁਕੰਮਲ ਕਰ ਦੇਣੀ ਹੈ।
ਜੀ। ਜੀ।
ਹੁਣ ਕਈ ਵਾਰ ਗੁਰਪੁਰਬ ਤੇ ਜਿਹੜਾ 5-5 ਲੱਖ ਦੇ ਬਜਟ ਵਿੱਚ ਮਨਾਏ ਜਾਂਦੇ ਹੈ, ਪਰ ਗੁਰਦੁਆਰੇ ਦੇ ਪ੍ਰਧਾਨ ਨੂੰ 5 ਜਪਜੀ ਸਾਹਿਬ ਦੇ ਬੰਦ ਸ਼ੁੱਧ ਨਹੀਂ ਜੇ ਆਉਂਦੇ ਹੁੰਦੇ।
ਹੂੰ।
ਕਈ ਵਾਰ ਅਸੀਂ ਵੱਡੇ ਵੱਡੇ ਰਾਗੀ ਸਾਹਿਬਾਂ ਦਾ ਰਾਗ ਦਰਬਾਰ ਕਰਵਾ ਦਿੰਦੇ ਹਾਂ, ਵੱਡੇ ਵੱਡੇ ਬੁਲਾਰੇ ਕਥਾਵਾਚਕ ਬੁਲਾ ਲੈਂਦੇ ਹਾਂ, ਪਰ ਆਊਟਪੁੱਟ ਇਹ ਹੁੰਦੀ ਹੈ ਵੀ ਉੱਥੋਂ ਦੀ ਨੌਜਵਾਨ ਪੀੜ੍ਹੀ ਨੂੰ ਤੇ ਬੱਚਿਆਂ ਨੂੰ ਜਪਜੀ ਸਾਹਿਬ ਦਾ ਪਾਠ ਵੀ ਸ਼ੁੱਧ ਨਹੀਂ ਜੇ ਆਉਂਦਾ ਹੁੰਦਾ।
ਜੀ।
ਇਹਦਾ ਮਤਲਬ ਇਹ ਹੈ ਕਿ ਥੋੜ੍ਹਾ ਜੇ ਸਾਰਥਕ ਉਪਰਾਲੇ ਕਰਕੇ ਇਹਨਾਂ ਗੁਰਪੁਰਬਾਂ ਨੂੰ ਵਿਉਂਤਣਾ ਪਏਗਾ ਵੀ ਖਾਣ ਵਾਲੀਆਂ ਚੀਜ਼ਾਂ ਦਾ ਮੀਨੂ ਬਣਾਉਣ ਦੀ ਜਗ੍ਹਾ ਇਤਿਹਾਸ ਦੀਆਂ ਕਿਤਾਬਾਂ ਦਾ ਮੀਨੂ ਬਣਾਇਆ ਜਾਏ, ਗੁਰਬਾਣੀ ਦੀਆਂ ਪੋਥੀਆਂ ਦਾ ਮੀਨੂ ਬਣਾਇਆ ਜਾਏ ਔਰ ਇਹ ਸੰਥਿਆ ਦਾ ਮੀਨੂ ਬਣਾਇਆ ਜਾਏ ਵੀ ਕਿਹੜੇ ਟਾਈਮ ਲੈਣੀ ਤੇ ਇਤਿਹਾਸ ਕਿਹੜੇ ਟਾਈਮ ਪੜ੍ਹਾਉਣਾ ਹੈ।
ਹੂੰ।
ਫਿਰ ਇਸ ਪੁਰਬ ਨੂੰ, ਗੁਰੂ ਨਾਨਕ ਸਾਹਿਬ ਦੇ ਪੁਰਬ ਨੂੰ ਇਹਦੀ ਸਮਾਪਤੀ ਕੀਤੀ ਜਾਏਗੀ, ਫਿਰ ਨਵੇਂ ਸਿਰਿਓਂ ਹੋਰ ਸਿਲੇਬਸ ਅੱਗੇ ਸ਼ੁਰੂ ਕੀਤਾ ਜਾਏਗਾ।
ਜੀ। ਇੱਕ ਹੋਰ ਜਿਹੜਾ ਅਹਿਮ ਗੱਲ ਲੱਗ ਰਹੀ ਹੈ ਜੀ, ਜਿਵੇਂ ਆਪ ਜੀ ਨੇ ਦੱਸਿਆ ਕਿ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ, ਇੱਕ ਇਮਾਰਤ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜਿਹੜਾ ਉਹ ਜੋੜ ਕੀਤਾ। ਤੇ ਅੱਜ ਅਸੀਂ ਵੇਖ ਰਹੇ ਹਾਂ ਕਿ ਜਿਵੇਂ ਲਾਇਬ੍ਰੇਰੀ ਹੋ ਗਈ ਜਾਂ ਗਿਆਨ ਦੀ ਜਿਹੜੀ ਗੱਲ ਕਰਦੀ, ਅਸੀਂ ਵੱਖ-ਵੱਖ ਯੂਨੀਵਰਸਿਟੀਆਂ, ਵੱਡੇ ਵੱਡੇ ਅਦਾਰੇ ਬਣਾ ਲਏ। ਗੁਰੂ ਘਰ ਦੇ ਨਾਲ ਚਾਹੇ ਉਹ ਸਿਹਤ ਦੀ ਗੱਲ ਹੈ, ਚਾਹੇ ਉਹ ਅਖਾੜੇ ਨੇ, ਚਾਹੇ ਉਹ ਲਾਇਬ੍ਰੇਰੀਆਂ ਨੇ, ਚਾਹੇ ਹਸਪਤਾਲ ਨੇ, ਗੁਰੂ ਘਰ ਦੇ ਨਾਲ ਅਸੀਂ ਜਿੱਥੇ ਜੋੜ ਕਰਨਾ ਸੀ ਉਹਨਾਂ ਨੂੰ ਵੱਖਰੇ ਵੱਖਰੇ ਐਂਗਲਾਂ ਦੇ ਵਿੱਚ ਅਸੀਂ ਵੇਖਣ ਲੱਗ ਗਏ ਜਾਂ ਦੂਰ ਲੈ ਕੇ ਗਏ ਹਾਂ। ਅੱਜ ਜ਼ਰੂਰਤ ਮਹਿਸੂਸ ਹੋ ਰਹੀ ਹੈ, ਇਹ ਮੇਰਾ ਨਿੱਜੀ ਮੈਨੂੰ ਲੱਗ ਰਿਹਾ ਕਿ ਗੁਰੂ ਘਰ ਦੇ ਨਾਲ ਹੀ ਇਹ ਚੀਜ਼ਾਂ ਜੁੜਨੀਆਂ ਚਾਹੀਦੀਆਂ ਸਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਇਹ ਚੀਜ਼ਾਂ ਜੁੜਨੀਆਂ ਚਾਹੀਦੀਆਂ ਸਨ, ਪਰ ਇਹ ਅਲੱਗ-ਅਲੱਗ ਟੁੱਟ ਰਹੀਆਂ ਨੇ।
ਦੇਖੋ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਨਾ, ਉਹਨੂੰ ਆਪਾਂ ਕਹਿੰਦੇ ਗੁਰਦੁਆਰਾ, ਗੁਰੂ ਦਾ ਦੁਆਰਾ।
ਜੀ। ਜੀ।
ਜਿੱਥੇ ਗੁਰੂ ਦਾ ਦੁਆਰਾ ਹੈ, ਉੱਥੇ ਨਾਲ ਵੈਦ ਵੀ ਹੋਇਆ ਕਰਦੇ ਸਨ, ਉੱਥੇ ਸਰਾਵਾਂ ਵੀ ਹੋਇਆ ਕਰਦੀਆਂ ਸੀ, ਉੱਥੇ ਖੇਡ ਦਾ ਮੈਦਾਨ ਵੀ ਹੋਇਆ ਕਰਦਾ ਸੀ, ਸ਼ਸਤਰ ਵਿਦਿਆ ਦਾ ਅਭਿਆਸ ਵੀ ਹੋਇਆ ਕਰਦਾ ਸੀ, ਸੋ ਲੰਗਰ ਦਾ ਪ੍ਰਬੰਧ ਵੀ ਹੋਇਆ ਕਰਦਾ ਸੀ ਤੇ ਲੋੜ ਪੈਣ ਤੇ ਜੰਗ ਦਾ ਮੈਦਾਨ ਵੀ ਹੋਇਆ ਕਰਦਾ ਸੀ।
ਹੂੰ। ਜੀ।
ਸੋ ਜੇ ਅੱਜ ਅਸੀਂ ਵਾਕਿਆ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆਂ ਤੇ ਫਿਰ ਉਸ ਗੁਰੂ ਦਾ ਦੁਆਰਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਗੁਰਦੁਆਰੇ ਅੰਦਰ ਡਿਸਪੈਂਸਰੀ ਦਾ ਪ੍ਰਬੰਧ ਹੋਣਾ ਚਾਹੀਦਾ, ਗੁਰਦੁਆਰੇ ਦੇ ਅੰਦਰ ਸਕੂਲ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਗੁਰਦੁਆਰੇ ਦੇ ਅੰਦਰ 24 ਘੰਟੇ ਲੰਗਰ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਗੁਰਦੁਆਰੇ ਦੇ ਅੰਦਰ ਹਥਿਆਰਾਂ ਦਾ ਅਭਿਆਸ ਹੋਣਾ ਚਾਹੀਦਾ ਹੈ।
ਜੀ। ਹੂੰ। ਜੀ।
ਸੋ ਇਸ ਤਰੀਕੇ ਨਾਲ ਜੇ ਲੋੜ ਪਵੇ ਤੇ ਗੁਰਦੁਆਰੇ ਨੂੰ ਜੰਗ ਦੇ ਕਿਲ੍ਹੇ ਵਜੋਂ ਵਰਤਿਆ ਜਾ ਸਕਦਾ ਹੋਵੇ।
ਜੀ।
ਸੋ ਇਹ ਜੇ ਸਮੁੱਚੇ ਪ੍ਰਬੰਧ ਗੁਰਦੁਆਰੇ ਦੇ ਵਿੱਚ ਹੈਗੇ ਹੈ, ਫਿਰ ਤੇ ਉਹ ਵਾਕਿਆ ਹੀ ਗੁਰੂ ਦਾ ਦੁਆਰਾ ਹੈ।
ਹੂੰ। ਜੀ।
ਪਰ ਜੇ ਕੇਵਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਇਮਾਰਤ ਬਣਾ ਕੇ ਗੋਲਕ ਲਾਈ ਹੈ ਤੇ ਸਵੇਰੇ ਗ੍ਰੰਥੀ ਸਿੰਘ ਨਿਤਨੇਮ ਸੁੱਤਿਆਂ ਸੁੱਤਿਆਂ ਕਰ ਜਾਂਦਾ ਹੈ ਤੇ ਸ਼ਾਮਾਂ ਨੂੰ ਜੇ ਰਹਿਰਾਸ ਦਾ ਪਾਠ ਕਰਕੇ ਚਲਿਆ ਜਾਂਦਾ, ਨਾ ਕੋਈ ਬੱਚਾ ਗੁਰਦੁਆਰੇ ਆਉਂਦਾ ਹੈ, ਨਾ ਕੋਈ ਬਜ਼ੁਰਗ ਗੁਰਦੁਆਰੇ ਆਉਂਦਾ ਹੈ, ਫਿਰ ਸਮਝ ਲਓ ਅਸੀਂ ਇਮਾਰਤ ਤੇ ਪੈਸਾ ਹੀ ਕੌਮ ਦਾ ਬਾਉਂਡ ਕੀਤਾ ਹੈ, ਬਾਕੀ ਉਹਦੀ ਕੋਈ ਆਊਟਪੁੱਟ ਨਹੀਂ।
ਹੂੰ। ਜੀ। ਸਿੰਘ ਸਾਹਿਬ, ਜਿਵੇਂ ਆਪ ਜੀ ਨੇ ਗੱਲ ਕੀਤੀ ਹੈ ਦਵਾਖਾਨੇ ਦੀ, ਜਦੋਂ ਅਸੀਂ ਸੱਤਵੇਂ ਪਾਤਸ਼ਾਹ ਜੀ ਦਾ ਇਤਿਹਾਸ ਵੇਖਦੇ ਹਾਂ ਤਾਂ ਗੁਰੂ ਕਾ ਬਾਗ, ਉਹਦੀ ਜਿਹੜੀ ਉਦਾਹਰਨ ਬਹੁਤ ਵੱਡੀ ਸਾਡੇ ਸਾਹਮਣੇ ਹੈ, ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਦੇ ਸਮੇਂ ਅਖਾੜਾ ਮੱਲ, ਬਹੁਤ ਸਾਰੀਆਂ ਉਦਾਹਰਨਾਂ ਸਾਡੇ ਕੋਲ ਇਤਿਹਾਸ ਦੇ ਵਿੱਚ ਨੇ। ਪਰ ਅੱਜ ਲੋੜ ਹੈ ਕਿ ਸਿੱਖਾਂ ਨੂੰ ਆਪਣੇ ਆਪਣੇ ਪਿੰਡਾਂ ਦੇ ਵਿੱਚ ਸਾਡੇ ਜਿੰਨੇ NRI ਵੀਰ ਨੇ ਜਾਂ ਹੋਰ ਜਿਹੜੇ ਆਰਥਿਕ ਪੱਖੋਂ ਮਜ਼ਬੂਤ ਨੇ, ਉਹ ਗੁਰੂ ਘਰਾਂ ਨੂੰ ਮਜ਼ਬੂਤ ਕਰਨ। ਅਸੀਂ ਅਕਸਰ ਸਰਕਾਰਾਂ ਦੇ ਉੱਪਰ ਨਿਰਭਰ ਹੋ ਜਾਂਦੇ ਨੇ ਸਿਹਤ ਦੇ ਲਈ ਜਾਂ ਹੋਰ ਸਹੂਲਤਾਂ ਦੇ ਲਈ। ਅਸੀਂ ਆਪ ਖੁਦ ਗੁਰੂ ਪਾਤਸ਼ਾਹ ਜੀ ਨੂੰ ਅਰਦਾਸ ਕਰਕੇ ਨਿਮਰਤਾ ਸਹਿਤ ਜਿਹੜੀ ਲੁਕਾਈ ਹੈ ਇਹਨੂੰ ਬੇਨਤੀ ਕਰਕੇ ਆਪ ਮਜ਼ਬੂਤ ਹੋਈਏ। ਗੁਰੂ ਘਰਾਂ ਦੇ ਵਿੱਚ ਡਿਸਪੈਂਸਰੀਆਂ, ਗੁਰੂ ਘਰ ਦੇ ਵਿੱਚ ਜਿਹੜੀਆਂ ਖੇਡਾਂ ਦਾ ਪ੍ਰਬੰਧ ਜਾਂ ਜਿਹੜੀ ਗੱਤਕਾ, ਜਿਹੜੀ ਸਾਡੀ ਸਿੱਖਿਆ ਪ੍ਰਣਾਲੀ ਹੈ ਜਾਂ ਸ਼ਾਸਤਰ ਵਿੱਦਿਆ ਹੈ, ਸ਼ਾਸਤਰ ਤੇ ਸ਼ਾਸਤਰ ਦੋਨੋਂ ਵਿੱਦਿਆ ਗੁਰੂ ਘਰਾਂ ਦੇ ਨਾਲ ਜੁੜਨ, ਤਾਂ ਜਿਵੇਂ ਸਿੰਘ ਸਾਹਿਬ ਨੇ ਕਿਹਾ ਹੈ, ਤਾਂ ਉਹ ਸਾਰਾ ਮੁਕੰਮਲ ਸਾਡੇ ਕੋਲ ਹੋਣਾ ਚਾਹੀਦਾ ਜੋ ਗੁਰੂ ਇਤਿਹਾਸ ਦੇ ਵਿੱਚ ਸੀ। ਅੱਜ ਨਹੀਂ ਅਸੀਂ ਇਹਨਾਂ ਚੀਜ਼ਾਂ ਤੋਂ ਵਿਸਰ ਰਹੇ ਹਾਂ। ਤੇ ਇਹੀ ਬੇਨਤੀ ਹੈ ਕਿ ਆਪ ਸਭਨਾਂ ਨੂੰ ਕਿ ਗੁਰੂ ਇਤਿਹਾਸ ਦੇ ਨਾਲ ਜੁੜੀਏ, ਸ਼ਾਸਤਰ ਤੇ ਸ਼ਾਸਤਰ ਵਿੱਦਿਆ ਦੋਨਾਂ ਦੇ ਨਾਲ ਜੁੜੀਏ। ਸਿੰਘ ਸਾਹਿਬ, ਆਪ ਜੀ ਨੇ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰਾਨੇ, ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਇੱਕ ਵਾਰ ਫਿਰ ਪਹਿਲੇ ਪ੍ਰਕਾਸ਼ ਪੁਰਬ ਦੀਆਂ ਕੋਟਨ ਕੋਟ ਮੁਬਾਰਕਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰਿਓ, ਸਿੰਘ ਸਾਹਿਬ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਤਿੰਮੋਵਾਲ ਜੀ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਆਓ ਫਿਰ ਹੁਣ ਰਸੋਈ ਨਾਮੇ ਵੱਲ ਵਧਦੇ ਹਾਂ। ਤੇ ਰਸੋਈ ਨਾਮੇ ਦੇ ਵਿੱਚ ਅੱਜ ਜਿਵੇਂ ਖੇਡਾਂ ਦੀ ਗੱਲ ਕੀਤੀ ਸੀ, ਖੇਡਾਂ ਦੀ ਗੱਲ ਦੇ ਵਿੱਚ ਸਰੀਰ ਰਿਸ਼ਟ ਪੁਸ਼ਟ ਤਾਂ ਹੀ ਰਹੇਗਾ ਜੇਕਰ